ਜੇ ਅਸੀਂ ਕਾਉਂਸਲਰਸ ਕੋਲ ਜਾਂਦੇ ਹਾਂ ਕਿ ਸਾਨੂੰ depression ਹੈ, ਸਾਨੂੰ ਟੈਨਸ਼ਨ ਹੈ, ਸਾਨੂੰ ਕਾਉਂਸਲਰਸ ਦੀ ਲੋੜ ਹੈ, ਤੇ ਮੇਰੇ ਖਿਆਲ ਨਾਲ ਪੰਜ ਸੌ ਸਾਲ ਪਹਿਲਾਂ ਗੁਰੂ ਸਾਹਿਬ ਨੇ ਇੰਨੀ ਵਧੀਆ ਕਾਉਂਸਲਿੰਗ ਸਾਨੂੰ ਦਿੱਤੀ ਹੈ, ਤੇ ਜਿਹੜਾ ਕੋਈ ਗੁਰਬਾਣੀ ਪੜ੍ਹਦਾ ਉਹਨੂੰ ਲੋੜ ਹੀ ਨਹੀਂ ਫਿਰ ਕਿਸੇ ਕਾਉਂਸਲਰ ਦੀ।
ਅਸੀਂ ਲਿਵਿੰਗ ਟ੍ਰੈਜਰ ਵਿੱਚ ਵੀ ਵਰਲਡ ਵਾਈਡ ਲੋਕਾਂ ਦੀ ਕਾਉਂਸਲਿੰਗ ਕਰਦੇ ਹਾਂ subject to Gurbani, and it works, hundred percent success rate. Australia ਤੋਂ ਲੈ ਕੇ, ਜਰਮਨੀ ਤੋਂ ਲੈ ਕੇ, ਇਟਲੀ ਤੋਂ ਲੈ ਕੇ, ਅਮਰੀਕਾ ਤੋਂ ਲੈ ਕੇ, ਮਿਡਲ ਈਸਟ ਤੋਂ ਲੈ ਕੇ ਕੀਨੀਆ ਤੱਕ, ਆਲ ਓਵਰ ਦਾ ਵਰਲਡ ਜਿੱਥੇ ਵੀ ਜਾਂਦਾ, ਉਹ ਮੋਸਟਲੀ ਮੈਨੂੰ ਪੁੱਛਦੇ ਨੇ, ਤੁਸੀਂ ਡਾਕਟਰ ਹੋ, ਤੁਸੀਂ ਸਾਈਕੈਟ੍ਰਿਸਟ ਹੋ? ਮੈਂ ਤੇ ਨਹੀਂ ਪੜ੍ਹਿਆ, ਮੈਂ ਤੇ ਇੰਜੀਨੀਅਰਿੰਗ ਵੀ ਛੋੜ ਦਿੱਤੀ।
ਗੁਰਬਾਣੀ ਕਿਹੜੇ ਰੋਗ ਹੈ ਜਿਹੜੇ ਠੀਕ ਕਰਦੀ ਹੈ? ਕਿਹੜਾ ਵੈਦ ਹੈ ਗੁਰੂ ਗੋਬਿੰਦ?
ਮਨ ਦਾ ਰੋਗ ਸਤਿਗੁਰ ਦੂਰ ਕਰਦਾ ਹੈ, ਤਨ ਦਾ ਰੋਗ ਡਾਕਟਰ ਵੈਦ ਦੂਰ ਕਰਦੇ ਨੇ। ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੇ ਭਾਣੇ ਸਭ ਰੋਗੀ। ਅਗਰ ਮੈਂ ਮਨ ਕਰਕੇ ਬਿਮਾਰ ਹਾਂ, ਮੀਨਸ ਮੈਂ ਬੇਈਮਾਨ ਹਾਂ, ਮੈਂ ਧੋਖੇਬਾਜ਼ ਹਾਂ, ਮੈਂ ਝੂਠ ਬੋਲਦਾ ਹਾਂ, ਮੈਂ ਗੱਲਾਂ ਘੁਮਾ ਦਿੰਦਾ ਹਾਂ, ਮੈਂ ਹਿਪੋਕਰੇਟ ਹਾਂ, ਮੈਂ ਜੀਉ ਮੈਲੇ ਬਾਹਰੋਂ ਨਿਰਮਲ ਹਾਂ, ਮੈਂ ਅੰਦਰੋਂ ਝੂਠੇ ਪੈਜ ਬਾਹਰ ਹਾਂ, ਮੈਂ ਬਗਲਾ ਭਗਤੀ ਕਰਦਾ ਹਾਂ, ਮੈਂ ਗਿਰਗਿਟ ਵਾਂਗੂ ਰੰਗ ਬਦਲਦਾ ਹਾਂ, ਇਹ ਮੇਰੇ ਰੋਗ ਨੇ। ਹੁਣ ਮੈਂ ਹਰ ਕਿਸੇ ਨੂੰ ਸਮਝਦਾ ਸਾਰੇ ਝੂਠੇ ਨੇ, ਸਾਰੇ ਧੋਖੇਬਾਜ਼ ਨੇ। ਉਹ ਜੀ ਜਗਤ ਵਿੱਚ ਝੂਠੀ ਦੇਖੀ ਪ੍ਰੀਤ, ਉਹ ਜੀ ਜਗ ਰਚਨਾ ਸਭ ਝੂਠ ਹੈ। ਫਿਰ ਅਸੀਂ ਉਹਨੂੰ ਨਹੀਂ ਕਹਾਂਗੇ ਉਹ ਬਿਹਾਰੀ ਹੈ, ਉਹ ਬੰਗਾਲੀ ਹੈ, ਉਹ ਮਰਾਠੀ ਹੈ। ਪੈਸੇ ਵਾਲਾ ਮੇਰਾ ਕੰਮ, ਆਓ ਜੀ ਕੀ ਹਾਲ ਹੈ, ਬੈਠੋ ਨਾ, ਉਹ ਆਇਆ, ਉਹ ਚਲੋ ਦਫਾ, ਇਹਦੇ ਨਾਲ ਗੱਲ ਕੌਣ ਕਰੇ।
ਗੁਰਬਾਣੀ ਕਿਹੜੇ ਰੋਗ ਹੈ ਜਿਹੜੇ ਜਿਨ੍ਹਾਂ ਦਾ ਅ, ਉਧਾਰ ਕਰਦੀ, ਜਿਹੜੇ ਠੀਕ ਕਰਦੀ ਹੈ? ਕਿਹੜਾ ਵੈਦ ਹੈ ਗੁਰੂ ਗੋਬਿੰਦ ਜਿਹੜੇ ਮੇਰੇ ਸਰੀਰ ਦੇ ਰੋਗ ਜਾਂ ਅੰਦਰ ਦੇ ਕਿਹੜੇ ਰੋਗ ਨੇ ਜਿਹੜੇ ਠੀਕ ਹੁੰਦੇ ਨੇ ਉਹਦੇ ਨਾਲ?
ਅਗਰ ਮੇਰੀ ਨੈਗੇਟਿਵ ਸੋਚ ਹੈ ਨਾ, ਮੈਂ ਬਿਮਾਰ ਹਾਂ। ਅਗਰ ਮੈਂ ਗੱਲ ਗੱਲ ਤੇ ਉਦਾਸ ਰਹਿੰਦਾ, ਢਹਿੰਦੀਆਂ ਕਲਾਂ 'ਚ ਰਹਿੰਦਾ, ਮੈਂ ਮਨ ਕਰਕੇ ਬਿਮਾਰ ਹਾਂ। ਗੁਰੂ ਸਾਹਿਬ ਕਹਿੰਦੇ ਨੇ, ਮਨ ਮੈਲੇ ਸਭ ਕੁਝ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਇਹਦਾ ਮਤਲਬ ਅਗਰ ਮੇਰਾ ਮਨ ਰੋਗੀ ਹੈ ਨਾ, ਉਸ ਰੋਗ ਨੂੰ ਡਾਕਟਰ ਠੀਕ ਨਹੀਂ ਕਰ ਸਕਦਾ। ਡਾਕਟਰ ਇਹ ਕਹਿ ਸਕਦਾ ਇਹ ਬੰਦਾ ਡਿਪਰੈਸਡ ਹੈ, ਇਹ ਉਦਾਸ ਹੈ, ਇਹ ਸੁੱਤਾ ਰਿਹਾ ਕਰੇ, ਉਹ ਗੋਲੀ ਦੇ ਦੇਗਾ, ਸਲੀਪਿੰਗ ਪਿਲ ਦੇ ਦੇਗਾ ਜਾਂ ਕੁਝ ਵੀ ਦੇ ਦੇਗਾ, ਲੇਕਿਨ ਉਹ ਮਨ ਦਾ ਰੋਗ ਨਹੀਂ ਦੂਰ ਕਰ ਸਕਦਾ। ਮਨ ਦਾ ਰੋਗ ਸਤਿਗੁਰ ਦੂਰ ਕਰਦਾ ਹੈ, ਤਨ ਦਾ ਰੋਗ ਡਾਕਟਰ ਵੈਦ ਦੂਰ ਕਰਦੇ ਨੇ।
ਗੁਰਬਾਣੀ ਸਾਡੇ ਮਨ ਦੇ ਰੋਗ ਦੂਰ ਕਰਦੀ ਹੈ, ਔਰ ਮਨ ਦੇ ਰੋਗ ਵੱਧਦੇ ਜਾਣ ਤਾਂ ਤਨ ਨੂੰ ਰੋਗ ਲੱਗਦੇ ਨੇ, ਲੇਕਿਨ ਤਨ ਦੇ ਰੋਗ ਠੀਕ ਕਰਕੇ ਮਨ ਦਾ ਰੋਗ ਠੀਕ ਨਹੀਂ ਹੁੰਦਾ। ਫਰਜ਼ ਕਰੋ, ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੇ ਭਾਣੇ ਸਭ ਰੋਗੀ, ਹੈ ਨਾ? ਅਗਰ ਮੈਂ ਮਨ ਕਰਕੇ ਬਿਮਾਰ ਹਾਂ, ਮੀਨਸ ਮੈਂ ਬੇਈਮਾਨ ਹਾਂ, ਮੈਂ ਧੋਖੇਬਾਜ਼ ਹਾਂ, ਮੈਂ ਝੂਠ ਬੋਲਦਾ ਹਾਂ, ਮੈਂ ਗੱਲਾਂ ਘੁਮਾ ਦਿੰਦਾ ਹਾਂ, ਮੈਂ ਹਿਪੋਕਰੇਟ ਹਾਂ, ਮੈਂ ਜੀਉ ਮੈਲੇ ਬਾਹਰੋਂ ਨਿਰਮਲ ਹਾਂ, ਮੈਂ ਅੰਦਰੋਂ ਝੂਠੇ ਪੈਜ ਬਾਹਰ ਹਾਂ, ਮੈਂ ਬਗਲਾ ਭਗਤੀ ਕਰਦਾ ਹਾਂ, ਮੈਂ ਗਿਰਗਿਟ ਵਾਂਗੂ ਰੰਗ ਬਦਲਦਾ ਹਾਂ, ਇਹ ਮੇਰੇ ਰੋਗ ਨੇ। ਹੁਣ ਮੈਂ ਹਰ ਕਿਸੇ ਨੂੰ ਸਮਝਦਾ ਸਾਰੇ ਝੂਠੇ ਨੇ, ਸਾਰੇ ਧੋਖੇਬਾਜ਼ ਨੇ। ਉਹ ਜੀ ਜਗਤ ਵਿੱਚ ਝੂਠੀ ਦੇਖੀ ਪ੍ਰੀਤ, ਉਹ ਜੀ ਜਗ ਰਚਨਾ ਸਭ ਝੂਠ ਹੈ, ਕਿਉਂਕਿ ਮੈਂ ਮਨ ਕਰਕੇ ਰੋਗੀ ਹਾਂ, ਪਰ ਇਹ ਮੇਰਾ ਭਰਮ ਹੈ। ਲੇਕਿਨ ਜਿਹੜਾ ਅਗਰ ਸੁਖੀਏ ਕੋ ਪੇਖੇ ਸਭ ਸੁਖੀਆ, ਰੋਗੀ ਕੇ ਭਾਣੇ ਸਭ ਰੋਗੀ, ਹੈ ਨਾ? ਇਸ ਸ਼ਬਦ ਦੇ ਰਹਾਉ ਨੂੰ ਪੜਾਂਗੇ ਨਾ, ਤਾਂ ਰਹਾਉ 'ਚ ਕਹਿੰਦੇ ਨੇ, ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਤਿਸ ਕੈ ਭਾਣੇ ਕੋਇ ਨਾ ਭੂਲਾ, ਜਿਨ ਸਗਲੋ ਬ੍ਰਹਮ ਪਛਾਤਾ। ਉਹ ਸਮਝ ਜਾਂਦਾ ਹੈ ਕੋਈ ਮੂਰਖ ਨਹੀਂ ਹੈ, ਮੇਰਾ ਮਨ ਮੂਰਖ ਹੈ, ਮੈਂ ਇਸ ਮੂਰਖ ਮਨ ਨਾਲ ਨਹੀਂ ਲੁੱਝਣਾ। ਮੂਰਖਾਂ ਨਾਲ ਨਾ ਲੁਝੀਏ। ਉਹ ਲੋਕਾਂ ਨੂੰ ਮੂਰਖ ਨਹੀਂ ਕਹਿੰਦਾ। ਮੂਰਖਾਂ ਨਾਲ ਨਾ ਲੁਝੀਏ ਦਾ ਮਤਲਬ ਲੋਕ ਮੂਰਖ ਨੇ, ਉਹਨਾਂ ਨਾਲ ਗੱਲ ਹੀ ਨਹੀਂ ਕਰਨੀ ਚਾਹੀਦੀ, ਉਹਨਾਂ ਮੱਥੇ ਹੀ ਨਹੀਂ ਲਾਣਾ ਚਾਹੀਦਾ। ਨਹੀਂ ਨਹੀਂ ਨਹੀਂ, ਮਨ ਮੂਰਖ ਨਾਲ ਨਹੀਂ ਲੁਝਣਾ ਚਾਹੀਦਾ। ਜਦੋਂ ਮੈਂ ਮਨ ਮੂਰਖ ਨਾਲ ਲੁਝਣਾ ਛੱਡਿਆ ਤਾਂ ਤੱਕ ਭਰਮ ਖਤਮ ਹੋ ਗਿਆ, ਔਰ ਛੱਡਣ ਤੋਂ ਬਾਅਦ ਮੈਂ ਸੁਖੀ ਹੋ ਗਿਆ। ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਤਿਸ ਕੈ ਭਾਣੇ ਕੋਈ ਨਾ ਭੂਲਾ, ਜਿਨ ਸਗਲੋ ਬ੍ਰਹਮ ਪਛਾਤਾ। ਅੰਦਰ ਦੇ ਬ੍ਰਹਮ ਦੀ ਗੱਲ ਸਮਝ ਆਈ ਹੈ, ਅੰਦਰ ਵਸਦੇ ਰੱਬ ਜੀ ਦੀ। ਹੁਣ ਸਾਰੇ ਮਨੁੱਖ ਚੰਗੇ ਲੱਗਦੇ ਨੇ, ਬੁਰਾ ਭਲਾ ਕੋ ਕਿਸ ਨੂੰ ਕਹੀਏ, ਸਗਲੇ ਜੀ ਤੁਮਾਰੇ ਲੱਗਦੇ ਨੇ, ਹੈ ਨਾ? ਫਿਰ ਅਸੀਂ ਉਹਨੂੰ ਨਹੀਂ ਕਹਾਂਗੇ ਉਹ ਬਿਹਾਰੀ ਹੈ, ਉਹ ਬੰਗਾਲੀ ਹੈ, ਉਹ ਮਰਾਠੀ ਹੈ, ਵਿਤਕਰਾ ਨਹੀਂ ਕਰਾਂਗੇ। ਫਿਰ ਕਵਾਂਗੇ ਸਭੈ ਘਟ ਰਾਮ ਬੋਲੇ, ਫਿਰ ਕਹਾਂਗੇ ਘਟ ਘਟ ਮੈਂ ਹਰਜੂ ਵਸੈ, ਹੈ ਨਾ? ਫਿਰ ਅਸੀਂ ਮਨੁੱਖਤਾ ਦੇਖ ਪਾਵਾਂਗੇ ਹਰ ਕਿਸੇ ਦੇ ਅੰਦਰ। ਸੋ ਰੋਗੀ ਹੁੰਦਾ ਹੈ ਮਨ। ਮਨ ਦੇ ਰੋਗ ਨੂੰ ਕੌਣ ਦੂਰ ਕਰਦਾ ਹੈ? ਸਤਿਗੁਰ। ਇਸ ਕਰਕੇ ਸਤਿਗੁਰ ਨੂੰ ਕਹਿੰਦੇ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਮੈਨੂੰ ਮੰਦੇ ਖਿਆਲਾਂ ਦੇ ਫੰਦੇ ਪਏ ਹੋਏ ਨੇ, ਮੇਰਾ ਵੈਦ ਗੁਰੂ ਕੱਟ ਦਿੰਦਾ, ਮੇਰਾ ਮਨ ਸੁਖੀ ਹੋ ਜਾਂਦਾ ਹੈ, ਅਰੋਗੀ ਹੋ ਜਾਂਦਾ ਹੈ। ਇਹਨੂੰ ਕਹਿੰਦੇ ਨੇ ਦੁੱਖ ਗਿਆ ਸਭ ਰੋਗ ਗਿਆ, ਪ੍ਰਭ ਕੀ ਆਗਿਆ ਮਨ ਮੈਂ ਮਾਨੀ। ਸਭ ਦੁੱਖ ਗਿਆ, ਰੋਗ ਗਿਆ।
ਵਰਨਾ ਮੈਨੂੰ ਅੱਖਾਂ ਤੋਂ ਹੀ ਲੋਕੀ ਠੀਕ ਨਜ਼ਰ ਨਹੀਂ ਸੀ ਆਉਂਦੇ, ਵਿਤਕਰਾ ਕਰਦਾ ਸੀ। ਜ਼ਬਾਨ ਤੋਂ ਲੋਕਾਂ ਦੇ ਨਾਲ ਬੰਦਾ ਦੇਖ ਕੇ ਗੱਲ ਕਰਦਾ ਸੀ। ਪੈਸੇ ਵਾਲਾ ਮੇਰਾ ਕੰਮ, ਆਓ ਜੀ, ਕੀ ਹਾਲ ਹੈ, ਬੈਠੋ ਨਾ। ਉਹ ਆਇਆ, ਉਹ ਚਲੋ ਦਫਾ, ਇਹਦੇ ਨਾਲ ਗੱਲ ਕੌਣ ਕਰੇ। ਜ਼ੁਬਾਨ ਵੀ, ਮਤਲਬ ਇਹ ਸਾਰੇ ਮੇਰੇ ਗੜਬੜ ਹੋ ਗਏ ਸੀ ਮਨ ਰੋਗੀ ਹੋਣ ਦੇ ਕਾਰਨ। ਹੁਣ ਮਨ ਠੀਕ ਹੋ ਗਿਆ, ਸਾਰੇ ਅੰਗ ਠੀਕ ਹੋ ਗਏ ਨੇ, ਸੰਗੀ ਭਜੈ ਗੋਬਿੰਦ ਹੋ ਗਿਆ। Does it make sense?
ਬਿਲਕੁਲ, ਹਾਂਜੀ। ਇਹਦੇ ਤੋਂ ਹੀ ਮੈਨੂੰ ਇਹ ਚੀਜ਼ ਲੱਗ ਰਹੀ ਹੈ ਕਿ ਅੱਜ ਜੇ ਅਸੀਂ ਕਾਉਂਸਲਰਸ ਕੋਲ ਜਾਂਦੇ ਹਾਂ ਕਿ ਸਾਨੂੰ depression ਹੈ, ਸਾਨੂੰ ਟੈਨਸ਼ਨ ਹੈ, ਸਾਨੂੰ ਕਾਉਂਸਲਰਸ ਦੀ ਲੋੜ ਹੈ, ਤੇ ਮੇਰੇ ਖਿਆਲ ਨਾਲ ਪੰਜ ਸੌ ਸਾਲ ਪਹਿਲਾਂ ਗੁਰੂ ਸਾਹਿਬ ਨੇ ਇੰਨੀ ਵਧੀਆ ਕਾਉਂਸਲਿੰਗ ਸਾਨੂੰ ਦਿੱਤੀ ਹੈ, ਤੇ ਜਿਹੜਾ ਕੋਈ ਗੁਰਬਾਣੀ ਪੜ੍ਹਦਾ ਉਹਨੂੰ ਲੋੜ ਹੀ ਨਹੀਂ ਫਿਰ ਕਿਸੇ ਕਾਉਂਸਲਰ ਦੀ।
ਅਰੇ ਵਾਹ, ਬਿਲਕੁਲ ਸਹੀ ਕਿਹਾ। ਮੈਂ ਪੜ੍ਹਾਈ ਕਰਕੇ ਸਿਵਲ ਇੰਜੀਨੀਅਰ ਸੀ, ਠੀਕ ਹੈ। ਆਸਟ੍ਰੇਲੀਆ ਤੋਂ ਲੈ ਕੇ, ਜਰਮਨੀ ਤੋਂ ਲੈ ਕੇ, ਇਟਲੀ ਤੋਂ ਲੈ ਕੇ, ਅਮਰੀਕਾ ਤੋਂ ਲੈ ਕੇ, ਮਿਡਲ ਈਸਟ ਤੋਂ ਲੈ ਕੇ ਕੀਨੀਆ ਤੱਕ, ਆਲ ਓਵਰ ਦਾ ਵਰਲਡ ਜਿੱਥੇ ਵੀ ਜਾਂਦਾ, ਉਹ ਮੋਸਟਲੀ ਮੈਨੂੰ ਪੁੱਛਦੇ ਨੇ, ਤੁਸੀਂ ਡਾਕਟਰ ਹੋ, ਤੁਸੀਂ ਸਾਈਕੈਟ੍ਰਿਸਟ ਹੋ? ਮੈਂ ਤੇ ਨਹੀਂ ਪੜ੍ਹਿਆ, ਮੈਂ ਤੇ ਇੰਜੀਨੀਅਰਿੰਗ ਵੀ ਛੋੜ ਦਿੱਤੀ, ਰਾਈਟ? ਗੁਰੂ ਸਾਹਿਬ ਨੇ ਤੇ ਇੰਨੀ ਜ਼ਬਰਦਸਤ ਸਾਈਕੋਲੋਜੀ ਪੜ੍ਹਾਈ ਹੈ ਨਾ, ਕਹਿੰਦੇ ਮਨ ਨੂੰ ਪਕੜ। ਸਨਕਾਦਿਕ ਨਾਰਿਦ ਮੁਨ ਸੇਖਾ, ਤਿਨ ਵੀ ਤਨ ਮੈਂ ਮਨ ਨਹੀਂ ਪੇਖਾ। ਗੁਰੂ ਸਾਹਿਬ ਨੇ ਮਨ ਨੂੰ ਪਕੜ ਲਿਆ। ਮਨ ਦੀ ਸਾਈਕੋਲੋਜੀ ਪਕੜ ਲਈ ਨਾ, ਸਾਰੀ ਦੁਨੀਆ ਦੇ ਕੰਮ ਆਏਗੀ। ਐਂਡ you are right ਕਿ ਇਸ ਵਰਗੀ ਕਾਉਂਸਲਿੰਗ ਕੋਈ ਨਹੀਂ ਕਰ ਸਕਦਾ। ਅਸੀਂ ਲਿਵਿੰਗ ਟ੍ਰੈਜਰ ਵਿੱਚ ਵੀ ਵਰਲਡ ਵਾਈਡ ਲੋਕਾਂ ਦੀ ਕਾਉਂਸਲਿੰਗ ਕਰਦੇ ਹਾਂ, subject to Gurbani, and it works, hundred percent success rate.